ਸਰਕਾਰ ਨੇ ਸਾਨੂੰ ਕਿੰਨਾ ਕੁ ਮਜਬੂਰ ਕਰ ਦਿੱਤਾ ਕਿ ਇੱਕ ਕਰਮਚਾਰੀ ਪੈਟਰੋਲ ਦੀ ਬੋਤਲ ਲੈ ਕੇ ਟੈਂਕੀ ਤੇ ਚੜ੍ਹ ਚੁੱਕਿਆ ਕਿ ਯਾਰ ਮੈਨੂੰ ਮਰਨਾ ਮਨਜ਼ੂਰ। ਜੇ ਪੰਜਾਬ ਦੇ ਵਿੱਚ ਕੋਈ ਇੱਕ ਵੀ ਕਰਮਚਾਰੀ ਪੱਕਾ ਹੋਇਆ ਤਾਂ ਕਿਰਪਾ ਕਰਕੇ ਮੁੱਖ ਮੰਤਰੀ ਪੰਜਾਬ ਉਹਦਾ ਅੰਕੜਾ ਹੀ ਸਾਂਝਾ ਕਰ ਦੇ।
ਤੜਕੇ ਹੀ ਸਾਡੇ ਆਗੂਆਂ ਨੂੰ ਅਰੈਸਟ ਕੀਤਾ ਗਿਆ, ਕਿਤੇ ਨਾ ਕਿਤੇ ਸੰਘਰਸ਼ ਨੂੰ ਖੇਰੂ ਖੇਰੂ ਕਰਨ ਦੇ ਲਈ ਏਕਤਾ ਦਾ ਸਬੂਤ ਦਿੰਦੇ ਹੋਏ ਪੰਜਾਬ ਸਰਕਾਰ ਨੂੰ ਤੇ ਵਿਭਾਗਾਂ ਨੂੰ ਇਹ ਦਿਖਾ ਦਿੱਤਾ ਕਿ ਅਸੀਂ ਇਹ ਵਿਭਾਗਾਂ ਦਾ ਨਿੱਜੀਕਰਨ ਨਹੀਂ ਹੋਣ ਦੇਣਾ।
ਜਦੋਂ ਆਪ ਇਹਨਾਂ ਨੂੰ ਲੱਗਦਾ ਵੀ ਅਸੀਂ ਫੇਲ ਹੋ ਰਹੇ ਆ ਤਾਂ ਉਂਗਲ ਚੱਕ ਦਿੰਦੇ ਨੇ ਕਿ ਕੇਂਦਰ ਇਹ ਕਰ ਰਹੀ ਆ। ਪੀਯੂ ਦਾ ਮਸਲਾ ਸੀਗਾ ਤਾਂ ਪੰਜਾਬ ਦੀ ਪੁਲਿਸ ਚੰਡੀਗੜ੍ਹ ਦੇ ਵਿੱਚ ਜਾ ਕੇ ਵਿਦਿਆਰਥੀਆਂ ਦੇ ਉੱਤੇ ਅਤਿਆਚਾਰ ਕਰ ਰਹੀ ਸੀ। ਹਰਿਆਣੇ ਦੀ ਪੁਲਿਸ ਪੰਜਾਬ 'ਚ ਆ ਕੇ ਨਾਕੇ ਲਾ ਰਹੀ ਸੀ ਤੇ ਪੰਜਾਬ ਗਵਰਨਮੈਂਟ ਤਾਂ ਕੇਂਦਰ ਦੇ ਨਾਲ ਕਿਉਂ ਖਿੱਚੜੀ ਹੋ ਕੇ ਸੰਘਰਸ਼ਾਂ ਨੂੰ ਦਬਾ ਰਹੀ ਸੀ। ਖਨੌਰੀ ਮੋਰਚਾ ਹੋਵੇ, ਸ਼ੰਭੂ ਮੋਰਚਾ ਹੋਵੇ।
ਪੰਜਾਬ ਰੋਡਵੇਜ਼ ਕਰਮਚਾਰੀਆਂ ਦੇ ਵੱਲੋਂ ਸਵੇਰ ਤੋਂ ਹੀ ਬੱਸ ਅੱਡਾ ਜਿਹੜਾ ਆ ਬੰਦ ਰੱਖਿਆ ਗਿਆ ਹੈ ਪੂਰੇ ਪੰਜਾਬ ਭਰ ਦੇ ਵਿੱਚ, ਤੇ ਉਸ ਤੋਂ ਹੀ ਯਾਤਰੀਆਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਤੇ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਈਆਂ ਕਿ ਕਿਸ ਤਰ੍ਹਾਂ ਪੁਲਿਸ ਦੇ ਨਾਲ ਝੜਪ ਵੀ ਹੁੰਦੀ ਦੇਖੀ ਤੁਸੀਂ, ਗੱਲਬਾਤ ਵੀ ਹੁੰਦੀ ਦੇਖੀ। ਹੁਣ ਗੱਲਬਾਤ ਹੋਈ ਹੈ, ਕੀ ਸਿੱਟਾ ਨਿਕਲਿਆ? ਮੇਰੇ ਨਾਲ ਇਸ ਵਕਤ ਮੌਜੂਦ ਨੇ ਪ੍ਰਧਾਨ ਸਾਹਿਬ। ਪ੍ਰਧਾਨ ਸਾਹਿਬ, ਕੀ ਸਿੱਟਾ ਨਿਕਲਿਆ ਹੁਣ ਤੱਕ ਤੁਹਾਡੀ ਗੱਲਬਾਤ ਹੋਈ ਹੈ ਐਸਡੀਐਮ ਮੈਡਮ ਨਾਲ, ਐਸਪੀ ਸਾਹਿਬ ਨਾਲ ਗੱਲਬਾਤ ਹੋਈ ਹੈ, ਏਸੀਪੀ ਉੱਥੇ ਮੌਜੂਦ ਸੀਗੇ?
ਸਾਡੀ ਹੁਣ ਗੱਲਬਾਤ ਆ ਜਿਹੜੀ ਅਧਿਕਾਰੀਆਂ ਨਾਲ ਹੋਈ ਆ ਕਿ 2 ਤੋਂ 2:30 ਵਜੇ ਦੇ ਵਿੱਚ ਵਿੱਚ ਜਿੰਨੇ ਵੀ ਸਾਡੇ ਸਾਥੀ ਹਿਰਾਸਤ ਦੇ ਵਿੱਚ ਲਏ ਗਏ ਨੇ, ਉਹਨਾਂ ਸਾਰਿਆਂ ਨੂੰ ਇਹ ਪੂਰੇ ਪੰਜਾਬ ਦੇ ਵਿੱਚ ਰਿਲੀਜ਼ ਕਰ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਆ, ਉਹ ਆਗੂ ਆਉਣ ਤੋਂ ਬਾਅਦ ਅਸੀਂ ਅਗਲੇ ਜਿਹੜੇ ਸੰਘਰਸ਼ ਆ ਉਹਦੀ ਰੂਪਰੇਖਾ ਤਿਆਰ ਕਰਾਂਗੇ।
ਕੀ ਲੱਗਦਾ ਕੀ ਹੈ, ਟੈਂਡਰ ਜਿਹੜਾ ਚਾਲੂ ਕੀਤਾ ਗਿਆ ਉਹ ਰੱਦ ਹੋ ਰਿਹਾ ਵਾ? ਗੱਲਬਾਤ ਹੋ ਰਹੀ ਹੈ ਹਾਈ ਕਮਾਂਡ ਦੇ ਵਿੱਚ?
ਜੀ, ਜਿਹੜੇ ਹਿਸਾਬ ਨਾਲ ਅੱਜ ਤੜਕੇ ਹੀ ਸਾਡੇ ਆਗੂਆਂ ਨੂੰ ਅਰੈਸਟ ਕੀਤਾ ਗਿਆ, ਕਿਤੇ ਨਾ ਕਿਤੇ ਸੰਘਰਸ਼ ਨੂੰ ਖੇਰੂ ਖੇਰੂ ਕਰਨ ਦੇ ਲਈ ਇਹਨਾਂ ਦਾ ਪੂਰਾ ਮਨ ਬਣਾਇਆ ਹੋਇਆ ਦੇ ਵੀ ਸੰਘਰਸ਼ ਖੇਰੂ ਕਰਕੇ ਪ੍ਰਾਈਵੇਟ ਕਿਲੋਮੀਟਰ ਸਕੀਮ ਦੀਆਂ ਬੱਸਾਂ ਵਿਭਾਗ ਦੇ ਵਿੱਚ ਪਾ ਕੇ ਵਿਭਾਗਾਂ ਦਾ ਨਿੱਜੀਕਰਨ ਕੀਤਾ ਜਾਵੇ। ਪਰ ਅਸੀਂ ਆਪਦੀ ਵਿਉਂਤਬੰਦੀ ਨਾਲ ਸਵੇਰ ਤੋਂ ਹੀ ਪਹਿਲੇ ਟਾਈਮ ਤੋਂ ਗੱਡੀਆਂ ਰੋਕ ਕੇ, ਬੱਸ ਸਟੈਂਡ ਬੰਦ ਕਰਕੇ, ਆਪਦੇ ਤਿੱਖੇ ਰੋਸ ਪ੍ਰਦਰਸ਼ਨ ਕਰਕੇ ਜਿਹੜਾ ਅੱਜ ਪੂਰਾ ਏਕਤਾ ਦਾ ਸਬੂਤ ਦਿੰਦੇ ਹੋਏ ਪੰਜਾਬ ਸਰਕਾਰ ਨੂੰ ਤੇ ਵਿਭਾਗਾਂ ਨੂੰ ਇਹ ਦਿਖਾ ਦਿੱਤਾ ਕਿ ਅਸੀਂ ਇਹ ਵਿਭਾਗਾਂ ਦਾ ਨਿੱਜੀਕਰਨ ਨਹੀਂ ਹੋਣ ਦੇਣਾ। ਉਹ ਜਿਹੜਾ ਹੁਣ ਕਿਲੋਮੀਟਰ ਸਕੀਮ ਦਾ ਟੈਂਡਰ ਆ, ਉਹ ਅੱਜ 12 ਵਜੇ ਜਿਹੜੀ ਉਸਦੀ ਸਮਾਂ ਸੀਗਾ, ਉਹ ਹੁਣ ਖੁੱਲ੍ਹ ਕੇ ਜਦੋਂ ਤੱਕ ਉਹ ਟੈਂਡਰ ਰੱਦ ਨਹੀਂ ਹੁੰਦਾ, ਸਾਡੇ ਸੰਘਰਸ਼ ਜਿਉਂਦੇ ਤਿਉਂ ਚੱਲਦੇ ਰਹਿਣਗੇ।
ਲੱਗਦਾ ਹੁਣ ਕਿੰਨੇ ਕੁ ਪੂਰੇ ਪੰਜਾਬ ਦੇ ਵਿੱਚ ਪ੍ਰਧਾਨ ਜਿਹੜੇ ਹੈਗੇ ਨੇ, ਕਿੰਨੇ ਕੁ ਹਿਰਾਸਤ ਵਿੱਚ ਲਿੱਤਾ ਹੈ, ਕਿੰਨੇ ਕੁ ਟੋਟਲ ਹੋਣੇ ਆ?
ਟੋਟਲ ਜੀ ਜਿਹਨੇ ਸਾਡੇ ਲੀਡਰਸ਼ਿਪ ਆ, ਸਾਡੇ ਵਰਕਰ ਵੀ ਜਿਹੜੇ ਸਾਡੇ ਹਿਰਾਸਤ ਦੇ ਵਿੱਚ ਲਏ ਗਏ ਨੇ। ਜਿਵੇਂ ਹੁਣ ਤੁਸੀਂ ਲੁਧਿਆਣੇ ਵੀ ਦੇਖਿਆ, ਜਿਹੜੀ ਆਪਣੀ ਬਹਿਸਬਾਜ਼ੀ ਦੇ ਦੌਰਾਨ ਸਾਡੇ ਦੋ ਆਗੂਆਂ ਨੂੰ ਇੱਥੋਂ ਵੀ ਲੈ ਕੇ ਗਈ ਹੈ ਪੁਲਿਸ। ਯਾਨੀ ਕਿ ਲਗਭਗ ਵੀ ਸਾਡਾ 100 125 ਦੇ ਕਰੀਬ ਵਰਕਰ ਤੇ ਆਗੂ ਸਾਡੇ ਪੁਲਿਸ ਹਿਰਾਸਤ ਦੇ ਵਿੱਚ ਨੇ।
ਬਿਲਕੁਲ, ਪੰਜਾਬ ਰੋਡਵੇਜ਼ ਕੱਚੇ ਕਰਮਚਾਰੀਆਂ ਦੇ ਵੱਲੋਂ ਬਿਲਕੁਲ ਇਹ ਕਿਹਾ ਗਿਆ ਕਿ ਜੇਕਰ ਸਾਡੀਆਂ ਮੰਗਾਂ ਅਤੇ ਜਿਹੜੇ ਸਾਡੇ ਮੁਲਾਜ਼ਮ ਨੇ ਜਾਂ ਜਿਹੜੇ ਸਾਡੇ ਪ੍ਰਧਾਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਪੁਲਿਸ ਨੇ, ਜੇਕਰ ਸਮੇਂ ਸਿਰ ਨਹੀਂ ਛੱਡਦੀਆਂ ਤਾਂ ਤਿੱਖਾ ਸੰਘਰਸ਼ ਜਿਹੜੀ ਕੀ ਹੈ ਅੱਗੇ ਜ਼ਰੂਰ ਹੋਵੇਗਾ। ਇਹ ਤਸਵੀਰਾਂ ਜਿਹੜੀ ਕੀ ਹੈ ਤੁਸੀਂ ਦੇਖ ਸਕਦੇ ਹੋ ਕਿ PRTC ਬੱਸ ਜਿਹੜੀ ਆ, ਰੋਡਵੇਜ਼ ਬੱਸ ਹੈ, ਉਹ ਜਿਹੜੀ ਹੈ ਵਿਚਕਾਰ ਲੱਗੀ ਹੋਈ ਆ, ਰਸਤੇ ਵਿੱਚ ਬੰਦ ਕੀਤਾ ਹੋਇਆ Ludhiana ਦਾ ਬੱਸ ਅੱਡਾ। ਤੇ ਹੁਣੇ ਹੁਣੇ ਤੁਸੀਂ ਦੇਖਿਆ ਕਿ ਬਹਿਸਬਾਜ਼ੀ ਦੇ ਵਿੱਚ ਆਹਮਣੋ ਸਾਹਮਣੇ ਪੁਲਿਸ ਕਰਮਚਾਰੀ ਹੋਏ ਸੀਗੇ, ਅਧਿਕਾਰੀ ਵੀ ਨਾਲ ਸੀਗੇ ਤੇ ਹੋਰ ਵੀ ਜਿਹੜੇ ਮੁਲਾਜ਼ਮ ਨਾਲ ਸੀਗੇ, ਦੋਨੋਂ ਆਹਮਣੋ ਸਾਹਮਣੇ ਹੁੰਦੇ ਦਿਖਾਈ ਦਿੱਤੇ ਸੀਗੇ ਸਾਨੂੰ। ਤੇ ਦੂਜੇ ਪਾਸੇ ਤੁਹਾਨੂੰ ਮੈਂ ਦਿਖਾ ਰਿਹਾ ਹਾਂ ਤਸਵੀਰ ਕਿ ਜਿੱਥੇ ਕਿ ਬੈਠੇ ਹੋਏ ਕੱਚੇ ਮੁਲਾਜ਼ਮ ਜਿਹੜੇ ਕੀ ਹੈ ਦਿਖਾਈ ਦੇ ਰਹੇ ਨੇ, ਆਪਣੇ ਸੰਘਰਸ਼ ਕਰਦੇ ਦਿਖਾਈ ਦੇ ਰਹੇ ਨੇ, ਪ੍ਰਦਰਸ਼ਨ ਕਰਦੇ ਦਿਖਾਈ ਦੇ ਰਹੇ ਨੇ। ਤੇ ਦੂਜੇ ਪਾਸੇ ਨਿਰਧਾਰਿਤ ਸਮਾਂ ਜਿਹੜੇ ਕੀ ਹੈ ਦਿੱਤਾ ਗਿਆ ਅਧਿਕਾਰੀਆਂ ਦੇ ਵੱਲੋਂ ਕਿ ਜਲਦ ਤੋਂ ਜਲਦ ਜਿਹੜੀ ਕੀ ਹੈ ਇਸ ਰਾਹ ਨੂੰ ਖੋਲ੍ਹਿਆ ਜਾਵੇ। ਪਰ ਕੱਚੇ ਮੁਲਾਜ਼ਮਾਂ ਦਾ ਇਹ ਕਹਿਣਾ ਵਾ ਕਿ ਸਾਡੇ ਜਿਹੜੇ ਮੁਲਾਜ਼ਮ ਫੜੇ ਹੋਏ ਨੇ, ਜਿਹੜੇ ਸਾਡੇ ਬੰਦੇ ਫੜੇ ਹੋਏ ਨੇ, ਉਹ ਜ਼ਰੂਰ ਛੱਡ ਦਿੱਤਾ ਜਾਵੇ। ਤੇ ਬਾਕੀ ਜਿਹੜੇ ਇੱਥੇ ਦੇ ਲੀਡਰ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਨਾ ਚਾਹਾਂਗੇ ਤੇ ਸੁਣਾਂਗੇ ਉਹਨਾਂ ਦੀ ਗੱਲਬਾਤ।
ਬਿਲਕੁਲ ਜੀ। ਸੋ ਮਜਬੂਰਨ ਸਾਨੂੰ ਜਿਹੜਾ ਹੈਗਾ, ਉਹ ਕਰਮਚਾਰੀ ਦਾ ਨਾਮ ਹਰਪਾਲ ਸਿੰਘ ਹੈ ਜੀ।
ਅੱਛਾ, ਹੁਣ ਤੱਕ ਕਿੰਨੇ ਕੁ ਹਿਰਾਸਤ ਵਿੱਚ ਲਿੱਤੇ ਗਏ ਆ ਤੁਹਾਡੇ ਕਰਮਚਾਰੀ?
ਦੇਖੋ, ਕੱਲ ਰਾਤ ਵੱਖ-ਵੱਖ ਜਗ੍ਹਾ ਤੇ ਛਾਪੇਮਾਰੀ ਕਰਕੇ ਸਾਡੇ ਸੂਬਾ ਜਨਰਲ ਸਕੱਤਰ ਸ਼ਮਸ਼ੇਰ ਸਿੰਘ ਤੇ ਪਟਿਆਲਾ ਡਿਪੂ ਦੇ ਸੈਕਟਰੀ ਸਾਹਿਬ, ਤੇ ਅੱਜ ਸਵੇਰ ਤੋਂ ਹੀ ਪੁਲਿਸ ਪੂਰੀ ਗੁੰਡਾਗਰਦੀ ਦੇ ਰੌਂ ਵਿੱਚ ਸੀਗੀ। ਵੱਖ-ਵੱਖ ਜਗ੍ਹਾ ਤੇ ਕਰਮਚਾਰੀਆਂ ਦੀਆਂ ਪੱਗਾਂ ਰੋਲੀਆਂ ਗਈਆਂ, ਉਹਨਾਂ ਦੇ ਕੱਪੜੇ ਪਾੜੇ ਗਏ। ਬਠਿੰਡਾ, ਪਟਿਆਲਾ, ਰੋਪੜ, ਅੰਮ੍ਰਿਤਸਰ, ਉਹਨਾਂ ਨੇ ਪੂਰਾ ਪੁਲਿਸ ਨੇ ਆਪਣੀ ਜ਼ੋਰ ਅਜ਼ਮਾਇਸ਼ ਕੀਤੀ ਅੱਜ।
ਅੱਛਾ, ਹੁਣ ਲੱਗਦਾ ਕਿ ਕਿੰਨੇ ਕੁ ਸਮਾਂ, ਨਿਰਧਾਰਤ ਸਮਾਂ ਦਿੱਤਾ ਗਿਆ?
ਦੇਖੋ, ਅਸੀਂ Ludhiana ਸਵੇਰ ਤੋਂ ਹੀ ਬੜਾ ਪੀਸਫੁਲ ਸਾਡਾ ਪ੍ਰੋਟੈਸਟ ਚੱਲ ਰਿਹਾ ਸੀਗਾ, ਪਰ ਮਾਨਯੋਗ ਐਸਡੀਐਮ ਸਾਹਿਬਾ ਤੇ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਸੀ, ਉਹਨਾਂ ਨਾਲ ਗੱਲਬਾਤ ਹੋਈ। ਉਹ ਕਹਿੰਦੇ ਵੀ ਲੋਕਾਂ ਨੂੰ ਪਰੇਸ਼ਾਨੀ ਦੇ ਮੱਦੇਨਜ਼ਰ 2:30 ਵਜੇ ਤੱਕ ਸਿਰਫ ਜਿਹੜਾ ਹੈਗਾ ਇਹ ਬੱਸ ਸਟੈਂਡ ਖੋਲ੍ਹਿਆ ਗਿਆ। ਜੇਕਰ 2:30 ਵਜੇ ਤੱਕ ਸ਼ਮਸ਼ੇਰ ਸਿੰਘ ਢਿੱਲੋਂ ਨੂੰ ਰਿਲੀਜ਼ ਨਹੀਂ ਕੀਤਾ ਜਾਂਦਾ ਤਾਂ ਦੁਬਾਰਾ ਫਿਰ ਤੋਂ ਬੱਸ ਸਟੈਂਡ ਬੰਦ ਕੀਤਾ।
ਟੈਂਕੀ ਤੇ ਜਿਹੜੇ ਚੜ੍ਹੇ ਹੋਏ ਨੇ, ਉਹ ਨੀਚੇ ਉਤਰਨਗੇ ਕਿ ਨਹੀਂ ਉਤਰਨਗੇ?
ਦੇਖੋ, ਉਹਨੂੰ ਨਾ ਤਾਂ ਕਿਸੇ ਜਥੇਬੰਦੀ ਨੇ ਚੜਾਇਆ ਔਰ ਨਾ ਹੀ ਕਿਸੇ ਆਗੂ ਦੇ ਕਹਿਣ ਤੇ ਗਿਆ। ਉਹ ਨੌਜਵਾਨ ਦੇ ਨਿੱਜੀ ਵਲਵਲੇ ਸੀਗੇ, ਜਜ਼ਬਾਤ ਨੇ, ਕਿਉਂਕਿ ਅੱਜ ਅਸੀਂ ਇੰਨੇ ਕੁ ਤੰਗ ਹੋ ਚੁੱਕੇ ਹਾਂ ਕਿ ਕਰੋ ਜਾਂ ਮਰੋ ਦੀ ਸਥਿਤੀ 'ਚ ਪਹੁੰਚ ਚੁੱਕੇ ਹਾਂ। ਸੋ ਮੈਂ ਖੁਦ ਉਹਨੂੰ ਅਪੀਲ ਕਰਦਾ ਕਿ ਅਸੀਂ ਜੇ ਮਰਾਂਗੇ ਤਾਂ ਲੜ ਕੇ ਮਰਾਂਗੇ, ਅਸੀਂ ਇਹਦਾ ਟੈਂਕੀਆਂ ਚੜ੍ਹ ਕੇ ਆਤਮ ਹੱਤਿਆ ਨਹੀਂ ਕਰਾਂਗੇ।
ਔਰ ਪੈਟਰੋਲ ਵੀ ਫੜਿਆ ਹੱਥ ਵਿੱਚ ਉਹਨੇ।
ਤੁਸੀਂ ਇੱਥੋਂ ਹੀ ਅੰਦਾਜ਼ਾ ਲਾਓ ਕਿ ਸਰਕਾਰ ਨੇ ਸਾਨੂੰ ਕਿੰਨਾ ਕੁ ਮਜਬੂਰ ਕਰ ਦਿੱਤਾ ਕਿ ਇੱਕ ਕਰਮਚਾਰੀ ਪੈਟਰੋਲ ਦੀ ਬੋਤਲ ਲੈ ਕੇ ਟੈਂਕੀ ਤੇ ਚੜ੍ਹ ਚੁੱਕਿਆ ਕਿ ਯਾਰ ਮੈਨੂੰ ਮਰਨਾ ਮਨਜ਼ੂਰ।
ਪਰ ਸਰਕਾਰ ਤਾਂ ਕਹਿੰਦੀ ਕਿ ਇਹ ਜਿਹੜੇ ਕੱਚੇ ਨੇ, ਅਸੀਂ ਉਹਨਾਂ ਨੂੰ ਪੱਕੇ ਕਰਾਂਗੇ, ਪ੍ਰਾਈਵੇਟ ਨੂੰ ਖਤਮ ਕਰਾਂਗੇ।
ਜੇ ਪੰਜਾਬ ਦੇ ਵਿੱਚ ਕੋਈ ਇੱਕ ਵੀ ਕਰਮਚਾਰੀ ਪੱਕਾ ਹੋਇਆ ਤਾਂ ਕਿਰਪਾ ਕਰਕੇ ਮੁੱਖ ਮੰਤਰੀ ਪੰਜਾਬ ਉਹਦਾ ਅੰਕੜਾ ਹੀ ਸਾਂਝਾ ਕਰ ਦੇਣ। ਸੋ ਕਹਿਣੀ ਤੇ ਕਥਨੀ ਕਰਨੀ ਦੇ ਵਿੱਚ ਬਹੁਤ ਫਰਕ ਆ।
ਅੱਛਾ ਪ੍ਰਧਾਨ ਸਾਹਿਬ, ਕੇਂਦਰ ਦੇ ਉੱਤੇ ਕਾਫੀ ਸਵਾਲ ਚੱਕੇ ਜਾਂਦੇ ਕਿ ਪ੍ਰਾਈਵੇਟ ਘਰਾਣਿਆਂ ਨੂੰ ਲੈ ਕੇ ਆ ਰਹੇ ਨੇ, ਕੰਪਨੀਆਂ ਖੋਲ੍ਹੀਆਂ ਜਾ ਰਹੀਆਂ ਪ੍ਰਾਈਵੇਟ ਪੰਜਾਬ ਦੇ ਵਿੱਚ ਜਾਂ ਹੋਰ ਵੀ ਤੇ, ਪਰ ਪੰਜਾਬ ਸਰਕਾਰ ਕਿੱਥੇ ਖੜੀ ਹੈ?
ਦੇਖੋ, ਪੰਜਾਬ ਸਰਕਾਰ ਆਪਣੀ ਨਲਾਇਕੀ ਜਦੋਂ ਲੁਕਾਉਣੀ ਹੁੰਦੀ ਆ ਤਾਂ ਉਦੋਂ ਉਂਗਲ ਕੇਂਦਰ ਵੱਲ ਨੂੰ ਚੱਕ ਦਿੰਦੀ ਆ। ਜਦੋਂ ਆਪ ਇਹਨਾਂ ਨੂੰ ਲੱਗਦਾ ਵੀ ਅਸੀਂ ਫੇਲ ਹੋ ਰਹੇ ਆ ਤਾਂ ਉਂਗਲ ਚੱਕ ਦਿੰਦੇ ਨੇ ਕਿ ਕੇਂਦਰ ਇਹ ਕਰ ਰਹੀ ਆ। ਪੀਯੂ ਦਾ ਮਸਲਾ ਸੀਗਾ ਤਾਂ ਪੰਜਾਬ ਦੀ ਪੁਲਿਸ ਚੰਡੀਗੜ੍ਹ ਦੇ ਵਿੱਚ ਜਾ ਕੇ ਵਿਦਿਆਰਥੀਆਂ ਦੇ ਉੱਤੇ ਅਤਿਆਚਾਰ ਕਰ ਰਹੀ ਸੀ, ਜਦਕਿ ਚੰਡੀਗੜ੍ਹ ਸਾਡੀ ਜੁਰਿਸਡਿਕਸ਼ਨ ਤੋਂ ਬਾਹਰ ਆ। ਹਰਿਆਣੇ ਦੀ ਪੁਲਿਸ ਪੰਜਾਬ 'ਚ ਆ ਕੇ ਨਾਕੇ ਲਾ ਰਹੀ ਸੀ ਤੇ ਪੰਜਾਬ ਗਵਰਨਮੈਂਟ ਦਾ ਕੇਂਦਰ ਦੇ ਨਾਲ ਘਿਓ ਖਿਚੜੀ ਹੋ ਕੇ ਸੰਘਰਸ਼ਾਂ ਨੂੰ ਦਬਾ ਰਹੀ ਸੀ। ਖਨੌਰੀ ਮੋਰਚਾ ਹੋਵੇ, ਸ਼ੰਭੂ ਮੋਰਚਾ ਹੋਵੇ, ਪੰਜਾਬ ਦੀ ਪੁਲਿਸ ਨੇ ਤੇ ਸਾਡੇ ਆਪਣੇ ਆਈਜੀ ਮਨਦੀਪ ਸਾਹਿਬ ਨੇ ਪੂਰਾ ਉੱਥੇ ਆਪਦਾ ਪੁਲਿਸ ਦਾ ਗੁੰਡਾਗਰਦੀ ਦਾ ਨਾਚ ਕੀਤਾ ਤੇ ਉਹ ਕਿਵੇਂ ਧਰਨੇ ਚੁਕਾਏ ਨੇ ਕਿ ਉਹ ਪੰਜਾਬ ਸਰਕਾਰ ਦੱਸ ਸਕਦੀ ਆ। ਸੋ ਇਹਨਾਂ ਦਾ ਜਦੋਂ ਕਿਤੇ ਇਹਨਾਂ ਨੂੰ ਨਾਕਾਮਯਾਬੀ ਮਹਿਸੂਸ ਹੁੰਦੀ ਆ, ਫੇਲੀਅਰ ਮਹਿਸੂਸ ਹੁੰਦਾ ਹੈਗਾ, ਤਾਂ ਉਸ ਸਮੇਂ ਫਿਰ ਇਹ ਕੇਂਦਰ ਤੇ ਆਪਣਾ ਪੱਲਾ ਝਾੜ ਦਿੰਦੇ।
ਅੱਜ ਕਿਸ ਤਰ੍ਹਾਂ ਦਾ ਜਿਹੜੀ ਬਹਿਸਬਾਜ਼ੀ ਹੋਈ ਜਾਂ ਝੜਪ ਹੋਈ ਤੁਹਾਡੀ?
ਦੇਖੋ, ਪ੍ਰਸ਼ਾਸਨ, ਪੁਲਿਸ ਅਧਿਕਾਰੀ ਵੀ ਚਲੋ ਸਾਡੇ ਹੀ ਭੈਣ ਭਰਾ ਨੇ, ਕੋਈ ਇਹ ਬਾਹਰੋਂ ਤਾਂ ਆਏ ਨਹੀਂ ਆ, ਪਰ ਇਹ ਆ ਕਿ ਇਹਨਾਂ ਦੀ ਡਿਊਟੀ ਹੈਗਾ ਕਿ ਪ੍ਰੋਟੈਸਟ ਨੂੰ ਖਤਮ ਕਰਨਾ ਔਰ ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ। ਸੋ ਕਿਤੇ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ।
ਠੀਕ ਹੈ, ਬਿਲਕੁਲ। ਸਾਡੇ ਨਾਲ ਸੀਗੇ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਜਦ ਤੱਕ ਸਾਡੇ ਮੁਲਾਜ਼ਮ ਜਿਹੜੇ ਕਿ ਛੱਡੇ ਨਹੀਂ ਜਾਣਗੇ, ਉਦ ਤੱਕ ਜਿਹੜੇ ਕਿ ਧਰਨਾ ਪ੍ਰਦਰਸ਼ਨ ਐਵੇਂ ਹੀ ਚੱਲਦਾ ਰਹੇਗਾ। ਤੇ ਸਮਾਂ ਇੱਕ ਦਿੱਤਾ ਗਿਆ, 2:30 ਵਜੇ ਦਾ ਸਮਾਂ ਦਿੱਤਾ ਗਿਆ, ਤੇ ਜਦ ਤੱਕ ਨਹੀਂ ਆਣਗੇ ਤੇ ਇੱਦਾਂ ਹੀ ਪ੍ਰਦਰਸ਼ਨ, ਜੇ ਨਹੀਂ ਛੱਡੇ ਗਏ ਤੇ ਉਸ ਤੋਂ ਵੀ ਤਿੱਖਾ ਪ੍ਰਦਰਸ਼ਨ ਜਿਹੜਾ ਹੋ ਸਕਦਾ। ਪੰਜਾਬ ਦੇ ਪਟਿਆਲੇ ਦੇ ਵਿੱਚ ਵੀ ਤੁਸੀਂ ਦੇਖਿਆ ਹੋਗਾ ਤਸਵੀਰਾਂ ਵਿੱਚ ਕਿ ਕਿਸ ਤਰ੍ਹਾਂ ਕਰਮਚਾਰੀਆਂ ਤੇ ਪੁਲਿਸ ਵਿੱਚ ਕਿੰਨੀ ਕੁ ਤਗੜੀ ਜਿਹੜੀ ਕਿ ਝੜਪ ਹੋਈ ਤੇ ਇੱਕ ਦੂਜੇ ਦੇ ਉੱਤੇ ਕਾਫੀ ਜਿਹੜੀ ਕਿ ਬਹਿਸ ਬਸੀਆ ਵੀ ਹੁੰਦਾ ਹੈ ਦਿਖਾਈ ਦਿੱਤਾ ਗਿਆ। ਹੁਣ Ludhiana ਦੇ ਬੱਸ ਅੱਡੇ ਦੇ ਵਿੱਚ ਕੀ ਹੱਲ ਹੋਵੇਗਾ? ਕੀ ਬੱਸ ਕਰਮਚਾਰੀਆਂ ਦਾ ਟੈਂਡਰ ਰੱਦ ਹੋਵੇਗਾ ਜਾਂ ਇਹਨਾਂ ਮੁਲਾਜ਼ਮਾਂ ਜਾਂ ਪ੍ਰਧਾਨਾਂ ਨੂੰ ਜਾਂ ਚੇਅਰਪਰਸਨ ਜਾਂ ਜੇ ਸੂਬਾ ਪ੍ਰਧਾਨ ਨੇ ਉਹਨਾਂ ਨੂੰ ਛੱਡਿਆ ਜਾਵੇਗਾ ਕਿ ਨਹੀਂ ਛੱਡਿਆ ਜਾਏਗਾ ਪੁਲਿਸ ਵੱਲੋਂ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ। ਜੁੜੇ ਹੋਏ Ludhiana Live ਦੇ ਨਾਲ, ਸੇਵਾ ਸਿੰਘ ਨਾਲ ਯੋਮ ਰਿਪੋਰਟ। ਧੰਨਵਾਦ।